ਕੰਡੈਮ ਕੀਤਾ ਹੈ। ਦੇਸ਼ ਦੀ ਸਰਕਾਰ ਨੂੰ ਤਾਲਿਬਾਨ ਸਰਕਾਰ ਨਾਲ ਇੱਕਦਮ ਕੇਸ ਲੈਣਾ ਚਾਹੀਦਾ ਤੇ ਦੋਸ਼ੀਆਂ ਨੂੰ ਫੜਨਾ ਚਾਹੀਦਾ।
ਸਰ ਜੀ, ਚੌਦਾਂ ਕਰੋੜ ਰੁਪਏ ਖਰਚ ਗਏ ਇਕੱਲੇ ਅਪ੍ਰੈਲ ਮਹੀਨੇ ਦੇ ਵਿੱਚ ਸਰਕਾਰ ਵੱਲੋਂ ਪਬਲਿਸਿਟੀ ਦੇ ਲਈ।
ਚੌਦਾਂ ਨਹੀਂ, ਚੌਵੀ ਕਰੋੜ ਰੁਪਇਆ, ਚੌਵੀ ਕਰੋੜ ਰੁਪਇਆ ਇੱਕ ਮਹੀਨੇ ਦਾ ਝੂਠ ਦੱਸਣ ਵਾਸਤੇ। ਆਹ ਤਾਂ ਹਾਲਾਤ ਹੈ। ਲੋਕੀ ਲੋਕਾਂ ਨੂੰ ਹਲੇ ਆਟਾ ਦਾਲ ਨਹੀਂ ਆਇਆ, ਪੈਨਸ਼ਨਾਂ ਨਹੀਂ ਆਈਆਂ, ਉਹਦੀ ਕੋਈ ਫਿਕਰ ਨਹੀਂ ਇਹਨਾਂ ਨੂੰ।
ਲੁਧਿਆਣਾ ਦੇ ਵਿੱਚ ਅਗਨੀਪਥ ਨੂੰ ਲੈ ਕੇ ਦੁਬਾਰਾ ਇੱਥੇ ਜਿਹੜਾ ਹਮਲੇ ਸ਼ੁਰੂ ਹੋ ਗਏ, ਤੋੜਫਾੜ ਸ਼ੁਰੂ ਹੋਈ ਹੈ।
ਜਿਹੜੀ ਮੋਦੀ ਸਰਕਾਰ ਹੈ, ਬਾਰ-ਬਾਰ ਗਲਤੀ ਕਰੀ ਜਾਂਦੀ ਹੈ। ਪਹਿਲੇ ਕਿਸਾਨੀ ਕਾਨੂੰਨ ਲਿਆਂਦੇ ਬਗੈਰ ਪੁੱਛੇ ਤੇ ਵਾਪਸ ਲੈਣੇ ਪਏ ਨੇ, ਤੇ ਹੁਣ ਆਹ ਨਵਾਂ ਪੰਗਾ ਲੈ ਲਿਆ। ਘੱਟ ਤੋਂ ਘੱਟ ਨੌਜਵਾਨਾਂ ਨੂੰ ਤਾਂ ਪੁੱਛੋ ਕਿ ਚਾਹੁੰਦੇ ਕੀ ਹੈ। ਆਪਣੇ ਆ ਰਿਵਿਊ ਹੋਣਾ ਚਾਹੀਦਾ ਹੈ। ਕੰਡੈਮ ਕੀਤਾ ਹੈ। ਦੇਸ਼ ਦੀ ਸਰਕਾਰ ਨੂੰ ਤਾਲਿਬਾਨ ਸਰਕਾਰ ਨਾਲ ਇੱਕਦਮ ਕੇਸ ਲੈਣਾ ਚਾਹੀਦਾ ਤੇ ਦੋਸ਼ੀਆਂ ਨੂੰ ਫੜਨਾ ਚਾਹੀਦਾ।
ਸਰ ਜੀ, ਚੌਦਾਂ ਕਰੋੜ ਰੁਪਏ ਖਰਚ ਗਏ ਇਕੱਲੇ ਅਪ੍ਰੈਲ ਮਹੀਨੇ ਦੇ ਵਿੱਚ ਸਰਕਾਰ ਵੱਲੋਂ ਪਬਲਿਸਿਟੀ ਦੇ ਲਈ।
ਚੌਦਾਂ ਨਹੀਂ, ਚੌਵੀ ਕਰੋੜ ਰੁਪਇਆ, ਚੌਵੀ ਕਰੋੜ ਰੁਪਇਆ ਇੱਕ ਮਹੀਨੇ ਦਾ ਝੂਠ ਦੱਸਣ ਵਾਸਤੇ। ਆਹ ਤਾਂ ਹਾਲਾਤ ਹੈ। ਲੋਕੀ ਲੋਕਾਂ ਨੂੰ ਹਲੇ ਆਟਾ ਦਾਲ ਨਹੀਂ ਆਇਆ, ਪੈਨਸ਼ਨਾਂ ਨਹੀਂ ਆਈਆਂ, ਉਹਦੀ ਕੋਈ ਫਿਕਰ ਨਹੀਂ ਇਹਨਾਂ ਨੂੰ।
ਲੁਧਿਆਣਾ ਦੇ ਵਿੱਚ ਅਗਨੀਪਥ ਨੂੰ ਲੈ ਕੇ ਦੁਬਾਰਾ ਇੱਥੇ ਜਿਹੜਾ ਹਮਲੇ ਸ਼ੁਰੂ ਹੋ ਗਏ, ਤੋੜਫਾੜ ਸ਼ੁਰੂ ਹੋਈ ਹੈ।
ਜਿਹੜੀ ਮੋਦੀ ਸਰਕਾਰ ਹੈ, ਬਾਰ-ਬਾਰ ਗਲਤੀ ਕਰੀ ਜਾਂਦੀ ਹੈ। ਪਹਿਲੇ ਕਿਸਾਨੀ ਕਾਨੂੰਨ ਲਿਆਂਦੇ ਬਗੈਰ ਪੁੱਛੇ ਤੇ ਵਾਪਸ ਲੈਣੇ ਪਏ ਨੇ, ਤੇ ਹੁਣ ਆਹ ਨਵਾਂ ਪੰਗਾ ਲੈ ਲਿਆ। ਘੱਟ ਤੋਂ ਘੱਟ ਨੌਜਵਾਨਾਂ ਨੂੰ ਤਾਂ ਪੁੱਛੋ ਕਿ ਚਾਹੁੰਦੇ ਕੀ ਹੈ। ਆਪਣੇ ਆ ਰਿਵਿਊ ਹੋਣਾ ਚਾਹੀਦਾ ਹੈ। ਕੰਡੈਮ ਕੀਤਾ ਹੈ। ਦੇਸ਼ ਦੀ ਸਰਕਾਰ ਨੂੰ ਤਾਲਿਬਾਨ ਸਰਕਾਰ ਨਾਲ ਇੱਕਦਮ ਕੇਸ ਲੈਣਾ ਚਾਹੀਦਾ ਤੇ ਦੋਸ਼ੀਆਂ ਨੂੰ ਫੜਨਾ ਚਾਹੀਦਾ।
ਸਰ ਜੀ, ਚੌਦਾਂ ਕਰੋੜ ਰੁਪਏ ਖਰਚ ਗਏ ਇਕੱਲੇ ਅਪ੍ਰੈਲ ਮਹੀਨੇ ਦੇ ਵਿੱਚ ਸਰਕਾਰ ਵੱਲੋਂ ਪਬਲਿਸਿਟੀ ਦੇ ਲਈ।
ਚੌਦਾਂ ਨਹੀਂ, ਚੌਵੀ ਕਰੋੜ ਰੁਪਇਆ, ਚੌਵੀ ਕਰੋੜ ਰੁਪਇਆ ਇੱਕ ਮਹੀਨੇ ਦਾ ਝੂਠ ਦੱਸਣ ਵਾਸਤੇ। ਆਹ ਤਾਂ ਹਾਲਾਤ ਹੈ। ਲੋਕੀ ਲੋਕਾਂ ਨੂੰ ਹਲੇ ਆਟਾ ਦਾਲ ਨਹੀਂ ਆਇਆ, ਪੈਨਸ਼ਨਾਂ ਨਹੀਂ ਆਈਆਂ, ਉਹਦੀ ਕੋਈ ਫਿਕਰ ਨਹੀਂ ਇਹਨਾਂ ਨੂੰ।
ਲੁਧਿਆਣਾ ਦੇ ਵਿੱਚ ਅਗਨੀਪਥ ਨੂੰ ਲੈ ਕੇ ਦੁਬਾਰਾ ਇੱਥੇ ਜਿਹੜਾ ਹਮਲੇ ਸ਼ੁਰੂ ਹੋ ਗਏ, ਤੋੜਫਾੜ ਸ਼ੁਰੂ ਹੋਈ ਹੈ।
ਜਿਹੜੀ ਮੋਦੀ ਸਰਕਾਰ ਹੈ, ਬਾਰ-ਬਾਰ ਗਲਤੀ ਕਰੀ ਜਾਂਦੀ ਹੈ। ਪਹਿਲੇ ਕਿਸਾਨੀ ਕਾਨੂੰਨ ਲਿਆਂਦੇ ਬਗੈਰ ਪੁੱਛੇ ਤੇ ਵਾਪਸ ਲੈਣੇ ਪਏ ਨੇ, ਤੇ ਹੁਣ ਆਹ ਨਵਾਂ ਪੰਗਾ ਲੈ ਲਿਆ। ਘੱਟ ਤੋਂ ਘੱਟ ਨੌਜਵਾਨਾਂ ਨੂੰ ਤਾਂ ਪੁੱਛੋ ਕਿ ਚਾਹੁੰਦੇ ਕੀ ਹੈ। ਆਪਣੇ ਆ ਰਿਵਿਊ ਹੋਣਾ ਚਾਹੀਦਾ ਹੈ। ਕੰਡੈਮ ਕੀਤਾ ਹੈ। ਦੇਸ਼ ਦੀ ਸਰਕਾਰ ਨੂੰ ਤਾਲਿਬਾਨ ਸਰਕਾਰ ਨਾਲ ਇੱਕਦਮ ਕੇਸ ਲੈਣਾ ਚਾਹੀਦਾ ਤੇ ਦੋਸ਼ੀਆਂ ਨੂੰ ਫੜਨਾ ਚਾਹੀਦਾ।
ਸਰ ਜੀ, ਚੌਦਾਂ ਕਰੋੜ ਰੁਪਏ ਖਰਚ ਗਏ ਇਕੱਲੇ ਅਪ੍ਰੈਲ ਮਹੀਨੇ ਦੇ ਵਿੱਚ ਸਰਕਾਰ ਵੱਲੋਂ ਪਬਲਿਸਿਟੀ ਦੇ ਲਈ।
ਚੌਦਾਂ ਨਹੀਂ, ਚੌਵੀ ਕਰੋੜ ਰੁਪਇਆ, ਚੌਵੀ ਕਰੋੜ ਰੁਪਇਆ ਇੱਕ ਮਹੀਨੇ ਦਾ ਝੂਠ ਦੱਸਣ ਵਾਸਤੇ। ਆਹ ਤਾਂ ਹਾਲਾਤ ਹੈ। ਲੋਕੀ ਲੋਕਾਂ ਨੂੰ ਹਲੇ ਆਟਾ ਦਾਲ ਨਹੀਂ ਆਇਆ, ਪੈਨਸ਼ਨਾਂ ਨਹੀਂ ਆਈਆਂ, ਉਹਦੀ ਕੋਈ ਫਿਕਰ ਨਹੀਂ ਇਹਨਾਂ ਨੂੰ।
ਲੁਧਿਆਣਾ ਦੇ ਵਿੱਚ ਅਗਨੀਪਥ ਨੂੰ ਲੈ ਕੇ ਦੁਬਾਰਾ ਇੱਥੇ ਜਿਹੜਾ ਹਮਲੇ ਸ਼ੁਰੂ ਹੋ ਗਏ, ਤੋੜਫਾੜ ਸ਼ੁਰੂ ਹੋਈ ਹੈ।
ਜਿਹੜੀ ਮੋਦੀ ਸਰਕਾਰ ਹੈ, ਬਾਰ-ਬਾਰ ਗਲਤੀ ਕਰੀ ਜਾਂਦੀ ਹੈ। ਪਹਿਲੇ ਕਿਸਾਨੀ ਕਾਨੂੰਨ ਲਿਆਂਦੇ ਬਗੈਰ ਪੁੱਛੇ ਤੇ ਵਾਪਸ ਲੈਣੇ ਪਏ ਨੇ, ਤੇ ਹੁਣ ਆਹ ਨਵਾਂ ਪੰਗਾ ਲੈ ਲਿਆ। ਘੱਟ ਤੋਂ ਘੱਟ ਨੌਜਵਾਨਾਂ ਨੂੰ ਤਾਂ ਪੁੱਛੋ ਕਿ ਚਾਹੁੰਦੇ ਕੀ ਹੈ। ਆਪਣੇ ਆ ਰਿਵਿਊ ਹੋਣਾ ਚਾਹੀਦਾ ਹੈ।